ਆਈਬਾ ਠੱਗਿਆ ਦੇ ਕਈ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਲੇਕਿਨ ਅੱਜ ਦਾ ਮਾਮਲਾ ਕੁਝ ਵੱਖਰਾ ਹੈ ਕਿਉਂਕਿ ਇਹਦੇ ਵਿੱਚ ਨਾ ਕੋਈ OTP ਹੈ ਨਾ ਕੋਈ ਲਿੰਕ ਆਇਆ ਹੈ ਦੇਖੋ ਜੀ 31 ਤਰੀਕ ਨੂੰ ਮੇਰੀ SIM ਬੰਦ ਹੋ ਗਈ ਆ 31 ਜੁਲਾਈ ਨੂੰ ਉਸ ਤੋਂ ਬਾਅਦ ਮੈਂ SIM ਇਹ ਨੂੰ ਪਤਾ ਨਹੀਂ ਜਗ੍ਹਾ ਕਿਉਂ ਬੰਦ ਹੋਈ ਆ ਮੈਂ ਇਨਕੁਆਰੀ ਕਰਦਾ ਰਿਹਾ ਜਾਂ ਮੈਂ ਸੈਟਿੰਗ ਤੇ ਜਾ ਕੇ ਦੇਖਦਾ ਰਿਹਾ ਵੀ ਮੇਰੀ SIM ਕਿਉਂ ਬੰਦ ਹੋਈ ਆ ਜਿਹੜੇ SIM ਮਾ ਵੇਚਦੇ ਆ ਉਹਨਾਂ ਨੇ ਮੇਰੀ SIM ਜਿਹੜੀ ਮੈਨੂੰ ਨਵੀਂ ਦਿੱਤੀ ਆ ਤੇ ਮੇਰੀ ਸਵੇ ਮੱਧੇ ਘੰਟੇ ਬਾਅਦ ਚਾਲੂ ਹੋ ਗਈ ਆ ਉਸ ਤੋਂ ਬਾਅਦ ਮੈਂ 3 ਤਰੀਕ ਨੂੰ ਆਪਣੀ ਐਪ ਡਾਊਨਲੋਡ ਕੀਤੀ ਆ ਜਿਹਦੇ ਚ ਮੈਨੂੰ ਇਹ ਪਤਾ ਲੱਗਾ ਕਿ ਮੇਰੇ ਦੋ ਅਕਾਊਂਟਾਂ ਚੋਂ ਪਹਿਲੇ ਜਿਹੜੇ ਆ ਉਹ ਉੱਡ ਗਏ ਸੇਵਿੰਗ ਕਾਊਂਟ ਸੀ ਮੇਰਾ ਪੈਨਸ਼ਨ ਅਕਾਊਂਟ ਜਿਹਦੇ ਚ ਮੇਰੀ ਪੈਨਸ਼ਨ ਆਉਂਦੀ ਸੀ ਐ ਜਿੱਤੀ ਪੈਨਸ਼ਨ 31 ਤਰੀਕ ਨੂੰ ਕ੍ਰੈਡਿਟ ਹੋਈ ਸੀ ਉਹ ਪੈਸੇ ਉਦਾਂ ਹੀ ਪੈਨਸ਼ਨ ਦੇ ਪੇਦੇ ਹੀ ਉਹ ਪੈਸੇ ਸਾਰੇ ਜਿਹੜੇ ਜ਼ੀਰੋ ਬੈਲੈਂਸ ਹੋ ਗਿਆ ਇੱਕ ਮੇਰੀ ਇਹ ਜਿਹੜੀ 10 ਲੱਖ ਦੀ OD ਲਈ ਮਤ ਜਿਹੜੀ ਕਿ ਉਹ 10 ਲੱਖ ਦੇ 10 ਲੱਖ ਪੂਰਾ ਦਾ ਪੂਰਾ ਜੜਾਵਾ ਉਹ ਚਾਰ ट्रांजੈਕਸ਼ਨਾਂ 4 ਲੱਖ 3 ਲੱਖ 2 ਲੱਖ ਤੇ 1 ਲੱਖ ਦੇ ਨਾਲ ਸਾਰੇ ਪੈਸੇ ਜਿਹੜੇ ਆ ਉਹ ਵੀ ਸਾਈਬਰ ਅਗਦੀ ਦਾ ਨਿਸ਼ਕਾਰ ਹੋਇਆ ਇਹ ਇਨਕੁਆਰੀ ਕੀਤੀ ਜਾਏ ਕਿ ਮੇਰੇ ਪੈਸੇ ਜਿਹੜੇ ਆ ਉਹ ਕਿਉਂ ਗਏ ਕਿੱਥੇ ਗਏ ਔਰ ਮੇਰੇ ਮੇਰੀ ਜਿਹੜੀ ਸੇਮ ਹਾਂ ਉਹ ਕਿੱਦਾਂ ਬੰਦ ਹੋਈ ਔਰ ਬੈਂਕ ਨੇ ਵੀ ਮੈਨੂੰ ਬਗੈਰ ਕਿਸੇ OTP ਤੋਂ ਉਹ ਕੋਈ ਮੈਸੇਜ ਨਹੀਂ ਕੋਈ OTP ਨਹੀਂ ਬੈਂਕ ਦੇ ਵੀ ਤੇ ਐਸੇ ਕਿੱਦਾਂ ਬេរ ਡੈਬਿਟ ਕਰਵਾ ਦਿੱਤੇ ਜਾਂ ਇਹ ਟੈਲ ਕੰਪਨੀ ਦਾ ਕੀ ਆਤਾ ਮੇਰੀ SIM ਬੰਦ ਕਰਵਾਣ ਦਾ ਤਾਂ ਕਿ ਇਹ ਸਾਈਬਰ ਠੱਗਾਂ ਦੇ ਨਾਲ ਮਿਲ ਕੇ ਇਹ ਪੈਸੇ ਜਿਹੜੇ ਆ ਉਹ ਬੈਂਕਿੰਗ ਅਪਲਾਈ ਦੇ ਨਾਲ ਬੈਂਕਿੰਗ ਅਪਲਾਈ ਦੇ ਪੈਸੇ ਜਿਹੜੇ ਆ ਉਹ ਜਾ ਰਹੇ 11 ਲੱਖ ਰੁਪਏ ਦੇ ਕਰੀਬ ਠੱਗੀ ਹੈ ਬੈਂਕ ਅੰਪਲਾਈ ਰਹੇ ਕਾਫੀ ਦੇਰ ਬੈਂਕ ਚ ਕੰਮ ਕੀਤਾ ਲੱਗਦਾ ਹੈ ਕਿ ਬੈਂਕ ਚ ਪੈਸੇ ਸੇਫ ਨਹੀਂ ਹਗੇ ਲੋਕਾਂ ਦੇ ਕਹ ਹੈ ਉਹ ਬੰਦਾ ਕਿੱਥੇ ਰੱਖੇਗਾ ਕੋਈ ਵੀ ਕਹ ਐਕਚੁਅਲੀ ਜਾਣਾ ਦੇਖਣਾ ਤੇ ਬੈਂਕਾਂ ਚ ਆ ਬੈਂਕਾਂ ਚ ਜੋ ਲੱਗਦਾ ਪਿਆ ਕਿ ਅੱਜ ਕੱਲ੍ਹ ਥਾਂ ਦੇ ਜਿਹੜੇ ਆ ਉਹ ਬੈਂਕਾਂ ਚ ਵੀ ਸੇਵ ਨਹੀਂ ਹੈਗੇ ਤੇ ਐ ਹੋਈ ਜਾ ਤੇ ਬੈਂਕ ਜਿਹੜੀ ਟੈਕਨੋਲੋਜੀ ਆ ਇਹ ਜਿਹੜੀ ਅੱਜ ਕੱਲ੍ਹ ਇੰਨੀ ਐਡਵਾਂਸ ਟੈਕਨੋਲੋਜੀ ਐਡਵਾਂਸ ਹੋ ਚੁੱਕੀ ਆ ਇਹ ਟੈਕਨੋਲੋਜੀ ਨੂੰ ਨਾ ਅਪਣਾਣ ਸਾਈਬਰ ਠੱਗਿਆ ਦੇ ਕਈ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਲੇਕਿਨ ਅੱਜ ਦਾ ਮਾਮਲਾ ਕੁਝ ਵੱਖਰਾ ਹੈ ਕਿਉਂਕਿ ਇਹਦੇ ਵਿੱਚ ਨਾ ਕੋਈ OTP ਹੈ ਨਾ ਕੋਈ ਲਿੰਕ ਆਇਆ ਹੈ ਸਾਈਬਰ ਠੱਗਾ ਵੱਲੋਂ SIM ਬਲੌਕ ਕਰਵਾ ਕੇ ਠੱਗੀ ਮਾਰੀ ਗਈ ਹੈ ਬੈਂਕ ਅਮਪਲੋਈ ਰਿਟਾਇਰਡ ਬੈਂਕ ਅਮਪਲੋਈ ਨਾਲੇ ਠੱਗੀ ਹੋਈ ਹੈ ਹੀਰਾ ਲਾਲ ਅਰੋੜਾ ਜੀ ਸਾਡੇ ਨਾਲ ਮੌਜੂਦ ਨੇ ਇਹਨਾਂ ਨਾਲ ਗੱਲਬਾਤ ਕਰਦੇ ਹੋਏ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ ਦੱਸੋ ਜੀ ਕੀ ਹੈ ਪੂਰਾ ਮਾਮਲਾ ਕਿੱਦਾਂ ਆਇਆ ਹੋਇਆ ਦੇਖੋ ਜੀ 31 ਤਰੀਕ ਨੂੰ ਮੇਰੀ SIM ਬੰਦ ਹੋ ਗਈ ਆ 31 ਜੁਲਾਈ ਨੂੰ ਉਸ ਤੋਂ ਬਾਅਦ ਮੈਂ SIM ਏ ਮੈਨੂੰ ਪਤਾ ਨਹੀਂ ਲੱਗਾ ਕਿ ਉਹ ਬੰਦ ਹੋਈ ਜਾਂ ਮੈਂ ਇਨਕੁਆਇਰੀ ਕਰਦਾ ਰਿਹਾ ਜਾਂ ਮੈਂ ਸੈਟਿੰਗ ਤੇ ਜਾ ਕੇ ਦੇਖਦਾ ਰਿਹਾ ਵੀ ਮੇਰੀ SIM ਕਿਉਂ ਬੰਦ ਹੋਈ ਹੈ ਇਹ ਉਤੋਂ ਪਤਾ ਮੈਨੂੰ ਪਤਾ ਨਹੀਂ ਲੱਗਾ ਮੈਂ ਇਨਕੁਆਇਰੀ ਕੀਤੀ ਹੈ ਫਿਰ Airtel ਆ ਪਹਿਲੀ ਤਰੀਕ 2 ਤਰੀਕ ਨੂੰ ਮੈਂ ਇਹ ਪਹਿਲੀ ਤਰੀਕ ਨੂੰ ਮੇਰੀ SIM ਪੂਰੀ ਤਰ੍ਹਾਂ ਬੱਦ ਰਹੀ ਆ 2 ਤਰੀਕ ਨੂੰ 2 ਅਗਸਤ ਨੂੰ ਲੈ Airtel ਆਫਿਸ ਗਿਆ ਮੈਂ ਪਤਾ ਕੀਤਾ ਵਾ ਕਿ ਮੇਰੀ SIM ਜਿਹੜੀ ਆ ਉਹ ਕਿਉਂ ਨਹੀਂ ਚੱਲਦੀ ਭਈ ਉਹਨਾਂ ਨੇ ਕਿਹਾ ਜੀ ਤੁਹਾਡੀ SIM ਜਿਹੜੀ ਆ ਉਹ ਬੰਦ ਹੋ ਚੁਗੀ ਆ ਤੇ ਇਹਨਾਂ ਨੂੰ ਜੇ ਚਾਲੂ ਕਰਵਾਉਣੀ ਹੈ ਤੁਸੀਂ ਤੇ ਤੁਹਾਨੂੰ ਅੱਧੇ ਘੰਟੇ ਤੱਕ ਚਾਲੂ ਹੋ ਜਾਏਗੀ ਤੁਸੀਂ ਰਿਕੁਐਸਟ ਦੇ ਦਿਓ ਆਧਾਰ ਕਾਰਡ ਲੈ ਆਓ ਤੇ ਤੁਹਾਡੀ ਸਿਮ ਜਿਹੜੀ ਆ ਉਹ ਅਸੀਂ ਚਾਲੂ ਕਰ ਦਿਆਂਗੇ ਨਾ ਉਹ ਤੋਂ ਬਾਅਦ ਮੈਂ ਕਿ ਇਹ ਡੀਟੇਲਰ ਕੋਲ ਗਿਆ ਵਾਂ ਜਿਹੜੇ ਸਿਮਾਂ ਵੇਚਦੇ ਆ ਉਹਨਾਂ ਨੇ ਮੇਰੀ ਸਿਮ ਜਿਹੜੀ ਮੈਨੂੰ ਨਵੀਂ ਦਿੱਤੀ ਆ ਤੇ ਮੇਰੀ ਸਿਮ ਅੱਧੇ ਘੰਟੇ ਬਾਅਦ ਚਾਲੂ ਹੋ ਗਈ ਆ ਉਹ ਤੋਂ ਬਾਅਦ ਮੈਂ 3 ਤਰੀਕ ਨੂੰ ਆਪਣੀ ਐਪ ਡਾਊਨਲੋਡ ਕੀਤੀ ਆ ਜਿਹਦੇ ਵਿੱਚ ਮੈਨੂੰ ਇਹ ਪਤਾ ਲੱਗਾ ਕਿ ਮੇਰੇ ਦੋ ਅਕਾਊਂਟਾਂ ਚੋਂ ਤੇਹ ਜਿਹੜੇ ਆ ਉਹ ਉਡ ਗਏ ਇੱਕ ਸੇਵਿੰਗ ਅਕਾਊਂਟ ਸੀ ਮੇਰਾ ਪੈਨਸ਼ਨ ਅਕਾਊਂਟ ਜਿਹਦੇ ਤੇ ਮੇਰੀ ਪੈਨਸ਼ਨ ਆਉਂਦੀ ਸੀ ਐ ਜਿੱਤੀ ਪੈਨਸ਼ਨ 31 ਤਰੀਕ ਨੂੰ ਕ੍ਰੈਡਿਟ ਹੋਈ ਸੀ ਉਹ ਪੈਸੇ ਉਧਰ ਹੀ ਪੈਨਸ਼ਨ ਦੇ ਪਏ ਦੇ ਹੀ ਉਹ ਪੈਸੇ ਸਾਰੇ ਬੇਰੇ ਜ਼ੀਰੋ ਬੈਲੈਂਸ ਹੋ ਗਿਆ ਇੱਕ ਮੇਰੇ ਲਿਮਿਟ ਸੀਗੀ 10 ਲੱਖ ਦੀ ਓਡੀ ਲਿਮਿਟ ਜਿਹੜੀ ਕਿ ਉਹ 10 ਲੱਖ ਦੇ 10 ਲੱਖ ਪੂਰਾ ਦਾ ਪੂਰਾ ਜਿਹੜਾ ਵਾ ਉਹ ਚਾਰ ट्रांजੈਕਸ਼ਨਾਂ 4 ਲੱਖ 3 ਲੱਖ 2 ਲੱਖ ਤੇ 1 ਲੱਖ ਦੇ ਨਾਲ ਸਾਰੇ ਪੈਸੇ ਜਿਹੜੇ ਆ ਉਹ ਵੀ ਸਾਈਬਰ ਠੱਗੀ ਦਾ ਮਿਸ਼ਕਾਰ ਹੋਇਆ ਫਾਈਬਰ ਠੱਗਾ ਨੇ ਉਹ ਵੀ ਪੈਸੇ ਮੇਰੇ ਜਿਹੜੇ ਆ ਸਾਰੇ ਕਢਵਾ ਲਿੱਤੇ ਜਾਏ ਜਿਹੜੇ ਕਿ ਡਿਫਰੈਂਟ ਡਿਫਰੈਂਟ ਬੈਂਕਾਂ ਦੇ ਵਿੱਚ ਕੁਝ ਕਲਕੱਤੇ ਦੇ ਬੈਂਕਾਂ ਔਰ ਕੁਝ IDBI ਬੈਂਕ ਜਿਹੜਾ ਵਾ ਉਹ ਮੱਧ ਪ੍ਰਦੇਸ਼ ਦਾ ਵਾ ਜਿੱਥੇ ਮੇਰੇ ਪੈਸੇ ਗਏ ਆ ਔਰ ਇਹਦੇ ਤੇ ਮੈਂ ਇਹ ਮੰਗ ਕਰਦਾ ਵਾਂ ਕਿ ਮੈਨੂੰ ਮੇਰੀ FIR ਲਾਚ ਕਰਕੇ ਇਹ ਇਨਕੁਆਰੀ ਕੀਤੀ ਜਾਏ ਕਿ ਮੇਰੇ ਪੈਸੇ ਜਿਹੜੇ ਆ ਉਹ ਕਿਉਂ ਗਏ ਕਿੱਥੇ ਗਏ ਔਰ ਮੇਰੇ ਮੇਰੀ ਜਿਹੜੀ ਸਿਮ ਆ ਉਹ ਕਿੱਦਾਂ ਬੰਦ ਹੋਈ ਔਰ ਬੈਂਕ ਨੇ ਵੀ ਮੈਨੂੰ ਬਗੈਰ ਕਿਸੇ OTP ਤੋਂ ਕੋਈ ਮੈਸੇਜ ਨਹੀਂ ਕੋਈ OTP ਨਹੀਂ ਬੈਂਕ ਨੇ ਵੀ ਪੈਸੇ ਕਿੱਦਾਂ ਦੇਰੇ ਡੈਬਿਟ ਕਰਵਾ ਦਿੱਤੇ ਜਾਇ Airtel ਕੰਪਨੀ ਦਾ ਕੀ ਹੱਥ ਆ ਮੇਰੀ ਸਿਮ ਬੰਦ ਕਰਵਾਣ ਦਾ ਤਾਂ ਕਿ ਇਹ ਸਾਈਬਰ ਠੱਗੀਆਂ ਠੱਗਾਂ ਦੇ ਨਾਲ ਮਿਲ ਕੇ ਇਹ ਪੈਸੇ ਜਿਹੜੇ ਆ ਉਹ 뱅킹 플라이 ਦੇ ਨਾਲ 뱅킹 플라이 ਦੇ پیسے ਜਿਹੜੇ ਆ ਉਹ ਜਾ ਰਹੇ ਆ 11 ਲੱਖ ਰੁਪਏ ਦੇ ਕਰੀਬ ਠੱਗੀ ਹੈ ਬੈਂਕ ਅਮਪਲਾਈ ਰਹੇ ਤੁਸੀਂ کافی ਦਿਨ ਬੈਂਕ ਚ ਕੰਮ ਕੀਤਾ ਲੱਗਦਾ ਹੈ ਕਿ ਬੈਂਕ ਚ ਪੈਸੇ ਸੇਫ ਨਹੀਂ ਹੈਗੇ ਲੋਕਾਂ ਦੇ ਬਿਲਕੁਲ ਜੀ ਇਹ ਜੋ ਕੁਝ ਮੇਰੇ ਨਾਲ ਹੋਇਆ ਉਹਦੇ ਮੁਤਾਬਕ ਤੇ ਮੈਂ ਹੁਈ ਸਮਝਦਾ ਹਾਂ ਕਿ ਰਿਟਾਇਰਡ ਅਮਪਲਾਈ ਦੇ ਜਿਹੜੇ ਬੈਂਕਾਂ ਚ ਕਿਹ ਰਿਟਾਇਰਡ ਕਿ ਕਿਹ ਵੀ ਅਮਪਲਾਈ ਦੇ ਜਾਂ ਕਿਹ ਵੀ ਕਸਟਮਰ ਦੇ ਪੈਸੇ ਜਿਹੜੇ ਆ ਉਹ ਸੇਵ ਨਹੀਂ ਹੈਗੇ ਕਿ ਇਹ ਠੱਗੀ ਜਿਹੜੀ ਮੇਰੇ ਨਾਲ ਹੋਈ ਆ ਉਹ ਹੋਰ ਵੀ ਠੱਗੀ ਕਈਆਂ ਨਾਲ ਹੋਈ ਆ ਜਿੰਦੇ ਕਿ ਮੈਨੂੰ ਐਗਜ਼ਾਮਪਲ ਆ ਮੇਰੇ ਕੋਲ ਅੱਜ ਆ ਗਿਆ ਵਾ ਤੋ ਹੋ ਸਕਦਾ ਕਿ ਆਮ ਆਗਿਆ ਨਾਲ ਹੋਰ ਵੀ ਹੋ ਸਕਦੀਆਂ ਵਾ ਜੇ ਇਹਨੂੰ ਬੈਂਕ ਪੂਰੀ ਤਰ੍ਹਾਂ ਪੂਰੀ ਐਕਟਿਵ ਨਹੀਂ ਹੁੰਦਾ ਜਾਂ ਠੱਗੀਆਂ ਨੂੰ ਨਹੀਂ ਰੋਕ ਪੰਦਾ ਆਉਣ ਵਾਲੇ ਟਾਈਮ ਦੇ ਵਿੱਚ ਐਦਾਂ ਲੱਗਦਾ ਵਾ ਕਿ ਬਹੁਤ ਜ਼ਿਆਦਾ ਭਾਰੀ ਠੱਗੀ ਹੋਦੇ ਖਤਰੇ ਹੈਗੇ ਇੱਕ ਹੋਰ ਮਾਮਲਾ ਸਾਹਮਣੇ ਆਇਆ ਸੀ ਥੋੜੇ ਦਿਨ ਹੋਏ ਆ ਇਹ ਖੰਨਾ ਦਾ ਸ਼ਾਇਦ ਉਹ ਵੀ ਬੈਂਕਿੰਗ ਅਮਪਲਾਈਪੀ ਐਨਬੀ ਦੇ ਅਧਿਕਾਰੀ ਸੀ ਉਹਨਾਂ ਨਾਲ ਵੀ ਇਦਾਂ ਦੀ ਠੱਗੀ ਹੋਈ ਹੈ ਲੱਗਦਾ ਹੈ ਕਿ ਇਹ ਕੋਈ ਗਰੋਹ ਹੋ ਸਕਦਾ ਜਿਹੜਾ ਅਧਿਕਾਰੀਆਂ ਨੂੰ ਨਿਸ਼ਾਨਾ ਬਣਾ ਰਿਹਾ ਹੈ ਬਿਲਕੁਲ ਜੀ ਇਹ ਕੋਈ ਗਰੋਹ ਤੇ ਹੈਗਾ ਹੀ ਹੈ ਜਿਹੜੇ ਕਿ ਇੰਨੇ ਵੱਡੇ ਲੈਵਲ ਤੇ ਬੈਂਕ ਰਿਟਾਇਰਡ ਬੈਂਕ ਅਮਪਲਾਈ ਦੇ ਨਾਲ ਠੱਗੀ ਕਰ ਰਿਹਾ ਵਾ ਉਹਨਾਂ ਨੂੰ ਇਹ ਦੇਸ਼ਾ ਵਾ ਕਿ ਰਿਟਾਇਰਡ ਬੈਂਕ ਅਮਪਲਾਈ ਕੋਲ ਆਪਣੇ ਫੰਡ ਰਿਟਾਇਰਮੈਂਟ ਫੰਡ ਜਿਹੜੇ ਆ ਉਹ ਹੁੰਦੇ ਆ ਜਿਹੜੇ ਕਿ ਉਹਨਾਂ ਨੇ ਆਪਣੇ ਬੁਢਾਪੇ ਲਈ ਰੱਖੇ ਹੁੰਦੇ ਆ ਉਹ ਪੈਸੇ ਉਹ ਬਗੈਰ ਕਿਸੇ ਐਜੀਟੇਸ਼ਨ ਤੋਂ ਪੈਸੇ ਵੀ ਡਰਾ ਕਰ ਲੈਂਦੇ ਆ ਤਾਂਕਿ ਜਿਹੜੇ ਜਿਨ੍ਹਾਂ ਦੇ ਪੈਸੇ ਜਾਂਦੇ ਆ ਉਹ ਦਰਦ-ਦਰ ਦੀ ਠੋਕਰਾ ਖਾਂਦੇ ਨੇ ਟੈਕਨੋਲੋਜੀ ਬਹੁਤ ਅੱਗੇ ਵੱਧ ਚੁੱਕੀ ਹੈ ਕਿਸੇ ਦਾ ਪੈਸਾ ਕੋਈ ਲੈ ਕੇ ਜਾਂਦਾ ਇੱਕ ਬੈਂਕ ਅਧਿਕਾਰੀ ਹੋਣ ਦੇ ਨਾਤੇ ਕੀ ਕਹਿਣਾ ਚਾਹੁੰਦੇ ਹੋ ਕੀ ਹੋਣਾ ਚਾਹੀਦਾ ਹੈ ਇਹਦੇ ਵਿੱਚ ਮੈਂ ਤੇ ਇਹੋ ਹੀ ਰਿਕਵੈਸਟ ਕਰਾਂਗਾ ਕਿ ਪੈਸੇ ਉਹ ਬੰਦਾ ਕਿੱਥੇ ਰੱਖੇਗਾ ਕੋਈ ਵੀ ਪੈਸਾ ਐਕਚੁਅਲੀ ਜਾਣਾ ਦੇਖਣਾ ਤੇ ਬੈਂਕਾਂ ਚ ਹੀ ਆ ਬੈਂਕਾਂ ਚ ਜੋ ਲੱਗਦਾ ਪਿਆ ਕਿ ਅੱਜ ਕੱਲ ਫੰਡ ਜਿਹੜੇ ਆ ਉਹ ਬੈਂਕਾਂ ਚ ਵੀ ਸੇਵ ਨਹੀਂ ਹੈਗੇ ਤੇ ਇਹੋ ਜਿਹਾ ਬੈਂਕ ਜਿਹੜੀ ਇਹ ਟੈਕਨੋਲੋਜੀ ਆ ਇਹ ਜਿਹੜੀ ਅੱਜ ਕੱਲ ਇੰਨੀ ਐਡਵਾਂਸ ਟੈਕਨੋਲੋਜੀ ਐਡਵਾਂਸ ਹੋ ਚੁੱਕੀ ਆ ਇਹ ਟੈਕਨੋਲੋਜੀ ਨੂੰ ਨਾ ਅਪਣਾਣ ਟੈਕਨੋਲੋਜੀ ਦੇ ਵਿੱਚ ਜਿਆਦਾ ਨਾ ਇੰਟਰਸਟ ਕਰਨ ਇੰਟਰਸਟ ਲੈਣ ਔਰ ਜੋ ਕੁਝ ਉਹ ਪੁਰਾਣਾ ਸਿਸਟਮ ਜਿਹੜਾ ਵਾ ਥਰੂ ਚੈੱਕ ਪੇਮੈਂਟ ਲੈ ਕੇ ਤੇ ਆਪਣੇ ਆਪ ਨੂੰ ਸੇਵ ਕਰ ਸਕਦੇ ਆ ਤੋ ਅੱਡੇ ਪੈਸੇ ਕਿਹੜੇ ਕਿਹੜੇ ਖਾਤੇ ਚ ਗਏ ਆ ਕਿਹੜੇ ਕਿਹੜੇ ਮਤਲਬ ਆਊਟ ਆਫ ਸਟੇਟ ਗਏ ਆ ਜਾਂ ਸਟੇਟ 'ਚ ਹੀ ਰਹੇ ਆ ਮੇਰੇ ਪੈਸੇ ਜਿਹੜੇ ਗਏ ਆ ਉਹ ਸਾਰੇ ਆਊਟ ਆਫ ਸਟੇਟ ਗਏ ਆ ਜਿਨ੍ਹਾਂ ਦੇ ਵਿੱਚੋਂ 10 ਲੱਖ 10 ਲੱਖ ਰੁਪਇਆ ਕੈਨਰਾ ਬੈਂਕ ਯੂਨੀਅਨ ਬੈਂਕ ਆਈਡੀ ਬੀਆਈ ਬੈਂਕ ਕੋਲਕੱਤਾ ਬ੍ਰਾਂਚ ਔਰ ਆਈਡੀ ਬੀਆਈ ਬੈਂਕ ਜਿਹੜਾ ਵਾ ਉਹ ਦਮੋ ਐਮ ਪੀ ਦੇ ਵਿੱਚ ਇਹਨਾਂ ਬੈਂਕਾਂ 'ਚ ਗਏ ਆ ਬੈਂਕ ਚ ਆਏ ਤਾਂ ਟ੍ਰੇਸ ਕਰ ਸਕਦਾ ਹੈ ਖਾਤੇ ਤੇ ਟ੍ਰੇਸ ਕੀਤੇ ਜਾ ਸਕਦਾ ਹੈ ਜਿਨ੍ਹਾਂ ਜਿਨ੍ਹਾਂ ਬੈਂਕਾਂ ਜਿਹੜੇ ਟ੍ਰਾਂਸਫਰ ਹੋਏ ਆ ਬੈਂਕ ਨੇ ਅਕਾਊਂਟ ਟ੍ਰਾਂਸਫਰ ਟ੍ਰੇਸ ਅਸੀਂ ਆਪਣੇ ਲੈਵਲ ਤੇ ਖੁਦ نیٹ ਤੋਂ ਟ੍ਰੇਸ ਕਰਨ ਲੇ ਸੀਗੇ ਬੈਂਕ ਨੇ ਵੀ ਟ੍ਰੇਸ ਕੀਤੇ ਆ ਬੈਂਕ ਨੇ ਈਮੇਲ ਅਸੀਂ ਬੈਂਕ ਨੂੰ ਈਮੇਲ ਕਰ ਦਿੱਤੀ ਅਸੀਂ ਪੀ ਐਮਓ ਆਫਿਸ ਫਾਈਨੈਂਸ ਡਿਪਾਰਟਮੈਂਟ ਤੇ ਨੋਡਲ ਅਫੀਸਰ ਸਰਕਲ ਆਫਿਸ ਬਹੁਤ ਸਾਰੇ ਬੈਂਕਾਂ ਬਹੁਤ ਸਾਰੇ ਦਫ਼ਤਰਾਂ ਨੂੰ ਆਪਾਂ ਮੇਲ ਕਰ ਦਿੱਤੀ ਅਸੀਂ ਕਿ ਮੇਰੇ ਨਾਲ ਠੱਗੀ ਹੋਈ ਆ ਜਿਹਦੀ ਇਨਕੁਆਇਰੀ ਜਿਹੜੀ ਆ ਉਹ ਕਰਨ ਹੁਣ ਤੁਹਾਡੀ ਕੀ ਮੰਗ ਹੈ ਮੇਰੀ ਮੰਗ ਤੇ ਸਰ ਐਫ ਆਈ ਆਰ ਦਰਜ ਕਰਨ ਦੀ ਆ ਮੈਂ ਮੇਰੀ ਮੰਗ ਇਹ ਹੋਈ ਆ ਕਿ ਸਾਈਬਰ ਕ੍ਰਾਈਮ ਵਾਲੇ ਪੁਲਿਸ ਮੇਰੀ ਐਫ ਆਈ ਆਰ ਨੂੰ ਲਾਜ ਕਰ ਲੈਣ ਲਾਜ ਕਰਕੇ ਤੇ ਇਨਕੁਆਇਰੀ ਕਰਨ Airtel ਦੀ ਇਨਕੁਆਇਰੀ ਕਰੇ ਔਰ ਬੈਂਕ ਕੋਲੋਂ ਵੀ ਇਨਕੁਆਇਰ ਪੂਰੀ ਤਰ੍ਹਾਂ ਕਰਨ ਕਿ ਫੰਡ ਜਿਹੜੇ ਆ ਇਨਾਂ ਨੂੰ ਰੀਕਾਲ ਕਰੋ ਬੈਂਕ ਨੂੰ ਇਹ ਫੰਡ ਜਿਹੜੇ ਵਾਪਸ ਮੰਗਵਾਓ ਜਿੱਥੇ ਵੀ ਗਏ ਆ ਕਿਉਂਕਿ ਬੈਂਕ ਕੋਲ ਵੀ ਟੈਕਨੋਲੋਜੀ ਆ ਔਰ ਸਾਈਬਰ ਕ੍ਰਾਈਮ ਡਿਪਾਰਟਮੈਂਟ ਕੋਲ ਵੀ ਟੈਕਨੋਲੋਜੀ ਬਹੁਤ ਐਡਵਾਂਸ ਆ ਇਸ ਕਰਕੇ ਮੈਂ ਉਹਨਾਂ ਨੂੰ ਇਹ ਰਿਕਵੈਸਟ ਕਰਾਂਗਾ ਕਿ Airtel ਕੰਪਨੀ ਔਰ ਬੈਂਕਾਂ ਦੀ ਇਨਕੁਆਇਰੀ ਕਰਵਾ ਕੇ ਮੇਰੇ ਫੰਡ ਜਿਹੜੇ ਆ ਉਹ ਵਾਪਸ ਮਿਲਣੇ ਚਾਹੀਦੇ ਨੇ ਬਿਲਕੁਲ ਜੀ ਵੱਖਰੀ ਤਰ੍ਹਾਂ ਦਾ ਮਾਮਲਾ ਹੈ SIM ਬਲੌਕ ਕਰਵਾ ਕੇ ਠੱਗੀ ਮਾਰੀ ਗਈ ਹੈ ਕੋਈ OTP ਨਹੀਂ ਕੋਈ ਲਿੰਕ ਨਹੀਂ ਭੇਜਿਆ ਗਿਆ ਤੇ ਹੀਰਾ ਲਾਲ ਜੀ ਮੰਗ ਕਰ ਰਹੇ ਆ ਕਿ ਇਹਦੀ FIR ਦਰਜ ਕੀਤੀ ਜਾਏ ਤੇ ਇਹਨਾਂ ਦੇ ਪੈਸੇ ਵਾਪਸ ਕਰਵਾਏ ਜਾਏ ਗੁਰਦਾਸਪੁਰ ਤੋਂ ਰੋਹਿੰਦੂਪਾ